ਔਰ ਅੱਜ ਅਸੀਂ ਤੁਹਾਡੇ ਕੋਲੇ ਬਲਾਕ ਸੰਮਤੀ ਔਰ ਜਿਲ੍ਹਾ ਪ੍ਰੀਸ਼ਦ ਦੋਨਾਂ ਬਾਰੇ ਤੁਹਾਡੇ ਵਿੱਚ ਵਿਚਾਰ ਵਟਾਂਦਰਾ, ਆਪਣੇ ਵਿਚਾਰ ਸਾਂਝੇ ਕਰਨ ਆਏ ਹਾਂ। ਸੋ ਸਾਡੇ ਪਰਿਵਾਰ ਵੱਲੋਂ ਸਾਡੇ ਪਰਿਵਾਰ ਵੱਲੋਂ ਤੁਹਾਨੂੰ ਦੋਨੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਕੈਂਡੀਡੇਟ ਕੁਲਦੀਪ ਕੌਰ ਜੀ ਔਰ ਉਹਨਾਂ ਦੇ ਦੂਸਰੇ ਛੋਟੇ ਬਲਾਕ ਸੰਮਤੀ ਦੇ ਕੈਂਡੀਡੇਟ ਉਹ ਵੀ ਪਹੁੰਚੇ ਆ। ਰਲ ਕੇ ਤੁਸੀਂ ਸਹਿਯੋਗ, ਰਲ ਕੇ ਸਾਰਿਆਂ ਵੋਟਾਂ ਪਾਉਣੀਆਂ, ਸਹਿਯੋਗ ਕਰਨਾ। ਐਮਐਲਏ ਸਾਹਿਬ ਨੇ ਕਿਤੇ ਜਾਣਾ ਅੱਗੇ, ਸਸਕਾਰ ਤੇ ਸਮਾਂ ਥੋੜਾ। ਮੈਂ ਐਮਐਲਏ ਸਾਹਿਬ ਨੂੰ ਦਿੰਨਾ ਟਾਈਮ ਕਿ ਤੁਹਾਡੇ ਨਾਲ ਦੋ ਮਿੰਟ ਵਿਚਾਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਸਟੇਜ ਤੇ ਬਿਰਾਜਮਾਨ ਐਮਐਲਏ ਸਾਹਿਬ ਜਲਾਲਾਬਾਦ ਜਗਦੀਪ ਕੰਬੋਜ ਗੋਲਡੀ ਜੀ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਤੇ ਸਾਡੇ ਜੋੜਕੀ ਜ਼ੋਨ ਤੋਂ ਇੱਕ ਮੇਰਾ ਵੀਰ ਬੇਨਤੀ ਹੈ ਯਾਰ ਵੀ ਪਲੀਜ਼ ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ। ਆਪਣੇ ਜੋੜਕੀ ਜ਼ੋਨ ਤੋਂ ਰੰਮਾ ਗਿੱਲ ਚੱਕ ਪੱਖੀ, ਆਪਣਾ ਭਰਾ, ਉਹਨਾਂ ਦੀ ਵਾਈਫ ਜਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ ਤੇ ਆਪਣੇ ਪਿੰਡ ਤੋਂ ਸੁਰਿੰਦਰ ਸਿੰਘ ਕਾਮਰੇਟ, ਉਹ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ। ਬੇਨਤੀ ਇਹ ਆ ਵੀ ਚਲੋ ਸਰਕਾਰ ਆਪਣੇ ਵਾਸਤੇ ਵੀ ਪਾਣੀ ਖੇਤਾਂ ਵਾਸਤੇ ਬਹੁਤ ਵਧੀਆ ਪ੍ਰੋਵਾਈਡ ਕਰਵਾ ਰਹੀ ਹੈ। ਨਹਿਰ ਚਲੋ ਆ ਹੁਣ ਬੰਦੀ ਆਈ ਹੈ, ਨਹੀਂ ਤਾਂ ਨਹਿਰ ਤਾਂ ਕਹੀਦਾ ਵੀ ਕਦੋਂ ਸੁੱਕੀ ਹੈ, ਇੰਨਾ ਪਾਣੀ ਦੇ ਦਿੱਤਾ। ਖੇਤਾਂ ਵਾਸਤੇ ਬਿਜਲੀ ਦੇ ਰਹੀ ਹੈ। ਦਵਾਈਆਂ ਹਸਪੀਟਲਾਂ 'ਚ ਦਵਾਈਆਂ ਦਾ ਅੱਗੇ ਨਾਲੋਂ ਬਹੁਤ ਸੁਧਾਰ ਕੀਤਾ ਗਿਆ। ਤੇ ਬਾਕੀ ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੇ ਪਿੰਡ ਬਹੁਤ ਸਾਰੇ ਕੰਮ ਰਹਿੰਦੇ ਵੀ ਆ ਜੀ, ਜਿਵੇਂ ਕਿ ਖਾਲਿਆਂ ਦੇ ਤੇ ਬਾਕੀ ਕਲੀਨਿਕ, ਗਰੀਬਾਂ ਵਾਸਤੇ ਪੈਲਸ ਦਾ ਵੀ ਪ੍ਰਬੰਧ ਕੀਤਾ ਜਾਵੇ। ਇਹ ਕੰਮ ਸਾਡੇ ਰਹਿੰਦੇ ਆ ਜੀ, ਇਹ ਵੀ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਦਰ।
ਅੰਕਲ ਦੇਵਰਾਜ ਸ਼ਰਮਾ ਜੀ ਨੂੰ ਬੇਨਤੀ ਕਰਦੇ ਆ ਵੀ ਉਹ ਆਪਣੇ ਵਿਚਾਰ ਦੇਣ।
ਪਰਮ ਸਤਿਕਾਰਯੋਗ ਪਿੰਡ ਦੀ ਸਮੁੱਚੀ ਸੰਗਤ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਕਹਿੰਦੇ ਹਾਂ। ਪ੍ਰਧਾਨਗੀ ਮੰਡਲ 'ਚ ਬਿਰਾਜਮਾਨ ਸਾਡੇ ਸਤਿਕਾਰਯੋਗ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ, ਜੁਝਾਰੂ ਆਗੂ, ਮਿਹਨਤ ਪਿੰਡ ਦੇ ਬਜ਼ੁਰਗਵਾਰ, ਨੌਜਵਾਨ ਸਾਥੀਓ, ਸਭ ਨੂੰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਆਪ ਸਭ ਨੂੰ ਪਤਾ ਹੀ ਹੈ ਕਿ ਦਿਨ ਐਤਵਾਰ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਤੇ ਜਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਤੇ ਕਿਰਪਾ ਕਰਕੇ ਚੋਣ ਨਿਸ਼ਾਨ
ਝਾੜੂ।
ਝਾੜੂ, ਚੋਣ ਨਿਸ਼ਾਨ ਝਾੜੂ, ਜਿਹਦੀ ਫਿਤਰਤ ਹੈ ਕਿ ਚਾਹੇ ਉਹ ਮਕਾਨ ਹੈ, ਚਾਹੇ ਉਹ ਧਾਰਮਿਕ ਸਥਾਨ ਹੈ, ਚਾਹੇ ਦੁਕਾਨ ਹੈ, ਕਿ ਉਹ ਕੂੜੇ ਨੂੰ ਮੇਲ ਕੇ ਇਕੱਠਾ ਕਰਕੇ ਤੇ ਇੱਕ ਨੁਕਰੇ ਤੇ ਲਾ ਦਿੰਦਾ ਹੈ। ਸੋ ਤੁਸੀਂ ਪਹਿਲਾਂ ਵੀ ਬੜੀ ਵੱਡੀ ਗਿਣਤੀ 'ਚ ਬਾਨਵੇਂ ਹਜ਼ਾਰ ਵੋਟਾਂ ਤੇ ਐਮਐਲਏ ਨੂੰ ਜਿਤਾਇਆ। ਅਸੀਂ ਉਦੋਂ ਜਦੋਂ ਇਲੈਕਸ਼ਨ ਲੜ ਰਹੇ ਸਾਂ, ਜੇ ਅਸੀਂ ਕੰਮ ਨਾ ਕਰੀਏ ਤਾਂ ਸਾਨੂੰ ਵੋਟ ਨਾ। ਚਾਰ ਇਲੈਕਸ਼ਨ ਹੋਏ ਨੇ, ਇੱਕ ਗਿੱਦੜਬਾਹਾ ਦਾ ਇਲੈਕਸ਼ਨ ਹੋਇਆ, ਇੱਕ ਜਲੰਧਰ ਦਾ ਹੋਇਆ ਹੋਇਆ। ਸੋ ਲੋਕਾਂ ਨੇ ਬੜੀ ਵੱਡੀ ਗਿਣਤੀ 'ਚ ਫਤਵਾ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਸੋ ਉਸੇ ਬਦੌਲਤ ਅੱਜ ਤੁਹਾਡੇ ਕੋਲ ਫਰਿਆਦ ਲੈ ਕੇ ਆਇਆ ਹਾਂ, ਤੁਹਾਡੇ ਦੁਆਰ ਤੇ ਆਇਆ ਹਾਂ, ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਹਾਂ ਕਿ ਭਰਾਓ, ਉਦੋਂ ਅਸੀਂ ਜਦੋਂ ਇਲੈਕਸ਼ਨ ਲੜਦੇ ਸੀ ਉਦੋਂ ਚਾਰ ਪੰਜ ਗਰੰਟੀਆਂ ਹੀ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਫ੍ਰੀ ਕਰਾਂਗੇ, ਬਿਜਲੀ ਚੌਵੀ ਘੰਟੇ ਦੇਵਾਂਗੇ, ਔਰ ਕਿਸਾਨ ਜਿਹੜੇ ਨੇ ਉਹਨਾਂ ਨੂੰ ਵੀ ਵੇਖ ਲਓ ਚੌਵੀ ਘੰਟੇ ਬਿਜਲੀ ਮਿਲ ਰਹੀ। ਹੁਣ ਦਿਨ ਵੇਲੇ ਜਾ ਕੇ ਆਦਾ ਪਾਣੀ ਲਾਉਂਦੇ ਨੇ, ਰਾਤ ਨੂੰ ਆਰਾਮ ਕਰਦੇ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਵਧੀਆ, ਸਕੂਲ ਵਧੀਆ, ਲਗਭਗ ਸੱਠ ਹਜ਼ਾਰ ਦੇ ਕਰੀਬ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਬਿਨਾਂ ਸਿਫਾਰਸ਼ ਦੇ, ਬਿਨਾਂ ਟੈਲੀਫੋਨ ਦੇ, ਬਿਨਾਂ ਪੈਸੇ ਦੇ। ਤੁਸੀਂ ਆਸ-ਪਾਸ ਆਪਣੇ ਪਿੰਡ 'ਚ ਵੀ ਨਿਗਾਹ ਮਾਰ ਕੇ ਵੇਖ ਲਿਆ ਜੇ, ਆਹ ਸਾਡੇ ਕੋਲ ਹੀ ਬੈਠੇ ਨੇ ਪਿਛਲੇ ਪਿੰਡਾਂ ਦੇ ਬੱਚੇ ਜਿਹੜੇ ਨੇ ਪੜ੍ਹੇ ਲਿਖੇ ਮੈਰਿਟ ਦੇ ਹਿਸਾਬ, ਮੈਰਿਟ ਦੇ, ਸਿਫਾਰਸ਼ ਨਹੀਂ ਚੱਲੀ। ਐਮਐਲਏ ਕੋਲ ਵੀ ਲੋਕ ਆਉਂਦੇ ਸੀ ਵੀ ਸਾਡੇ ਬੱਚੇ ਦੀ ਇੰਟਰਵਿਊ ਆ ਗਈ, ਉਹ ਕਹਿੰਦੇ ਜੀ ਮੈਰਿਟ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਸੋ ਇਸ ਵਾਸਤੇ ਕਿ ਉਦੋਂ ਚਾਰ ਪੰਜ ਹੀ ਗਰੰਟੀਆਂ ਕੀ ਭਰੀਆਂ ਸੀ, ਲੇਕਿਨ ਆ ਮੇਰੇ ਕੋਲ ਡਾਇਰੀ ਹੈ ਜਿਹਦੇ ਤੇ ਸੈਂਤੀ ਕੰਮ ਕੀਤੇ ਨੇ ਸਾਢੇ ਤਿੰਨਾਂ ਸਾਲਾਂ 'ਚ, ਸੈਂਤੀ। ਜੇ ਮੈਂ ਗਿਣਾਉਣ ਲੱਗਿਆ ਤੇ ਇੱਥੇ ਹੀ ਸਾਰਾ ਟਾਈਮ ਖਤਮ ਹੋ ਜਾਣਾ।
ਚਾਹੇ ਉਹ ਚਾਹੇ ਪੰਚਾਇਤੀ ਦਿੱਤੇ ਜਾ ਰਹੇ ਨੇ ਤਾਂ ਜੋ ਨਸ਼ਿਆਂ ਤੋਂ ਦੂਰ ਹੋ ਸਕਣ। ਜ਼ਿਆਦਾ ਗੱਲਾਂ ਨਾ ਕਰਦੇ ਹੋਏ ਇੱਕ ਵਾਰੀ ਫੇਰ ਇਹ ਹੀ ਬੇਨਤੀ ਕਰਾਂਗੇ, ਝਾੜੂ ਝਾੜੂ, ਇਨਕਲਾਬ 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 ਇਨਕਲਾਬ।
ਜਿੰਦਾਬਾਦ ਜਿੰਦਾਬਾਦ।
ਚਲੋ ਮਿਹਰਬਾਨੀ। ਆ ਜਾ ਵੀ ਆਹੋ
ਵਾਹਿਗੁਰੂ ਮਿਲੀ ਆ ਤੇ ਮੈਂ ਸਾਰਾ ਸਾਰੇ ਝਾੜੂ ਨੂੰ ਵੋਟਾਂ ਪਾਓ ਤੇ ਬੜਾ।
ਕਰਦਾ ਸਤਿਕਾਰਯੋਗ ਸਾਡੇ ਹਲਕੇ ਦੇ ਹਰਮਨ ਪਿਆਰੇ ਨੇਤਾ ਐਮਐਲਏ ਜਗਦੀਪ ਗੋਲਡੀ ਜੀ।
ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ। ਆਪਾਂ ਕਿਹੜੇ ਪੁਰਾਣੇ ਲੀਡਰ ਵਰਗੇ ਬਹਿ ਜਾਓ ਕਰਦੇ। ਬਲਾਕ ਸਮਿਤੀ ਜਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੈ ਤੇ ਤੁਹਾਡੇ ਸਾਹਮਣੇ ਹਾਲਾਤ ਹੈ। ਇੱਕ ਪਾਸੇ ਉਹਨਾਂ ਨੇ ਪਚੱਤਰ ਸਾਲ ਵੇਖੇ ਹੈ, ਇੱਕ ਪਾਸੇ ਆਪਾਂ ਸਾਢੇ ਤਿੰਨ ਸਾਲਾਂ 'ਚ ਇੱਕ ਕੰਮ ਸਭ ਤੋਂ ਚੰਗਾ ਹੋਇਆ ਵੀ ਤੁਹਾਡੀ ਸਰਕਾਰ ਨੇ ਕਿਸੇ ਤੇ ਨਜਾਇਜ਼ ਪਰਚਾ ਤੇ ਕਾਰਵਾਈ ਨਹੀਂ ਕਰਾਈ। ਸਹੀ ਹੈ ਇਹ ਗੱਲ ਤਾਂ? ਕੋਈ ਇਹ ਨਹੀਂ ਕਹਿੰਦਾ ਟਿੱਪਾਂ 'ਚ ਕਿਤੇ ਨਜਾਇਜ਼ ਤਿੰਨ ਸੌ ਸੱਤ ਲੱਗ ਗਈ ਜਾਂ ਛੱਬੀ ਲੱਗ ਗਈ। ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਕੰਮ ਭਾਵੇਂ ਇੱਕ ਅੱਧਾ ਰਹਿ ਜਾਏ, ਪਰ ਆਪਦੇ ਵੱਲੋਂ ਸਿਸਟਮ ਠੀਕ ਦੇਣਾ ਚਾਹੀਦਾ। ਤੇ ਦੂਜਾ, ਇੱਕ ਪਾਸੇ ਤਾਂ ਕਾਮਰੇਡ ਸਾਹਿਬ ਦਾ ਪੁਰਾਣਾ ਪਰਿਵਾਰ ਹੈ ਜਿਨ੍ਹਾਂ ਨੇ ਝਾੜੂ ਦਾ ਬੂਟਾ ਲਾਇਆ। ਬਾਪੂ ਸਾਈਕਲ ਤੇ ਜਾਂਦਾ ਸੀ ਤੇ ਬੱਸ ਅੱਡੇ ਤੇ ਬਹਿ ਕੇ ਪ੍ਰਚਾਰ ਕਰਦਾ ਹੁੰਦਾ ਸੀ ਝਾੜੂ ਦਾ। ਕਿਉਂ ਜੀ? ਤੇ ਦੂਜੇ ਪਾਸੇ ਇਹ ਚੱਕ ਪੱਖੀ ਤੋਂ ਇਹ ਮੁੰਡਾ ਹੁਣ ਖੜਾ ਹੋ ਜਾ, ਨੂੰ ਟਿਕਟ ਦਿੱਤੀ ਜਿਲ੍ਹਾ ਪ੍ਰੀਸ਼ਦ ਦੀ। ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਅੱਜ ਤੱਕ ਕਦੇ ਪਿੱਠ ਨਹੀਂ ਵਿਖਾਈ ਤੇ ਪੁਰਾਣੇ ਵਾਲੇ ਐਮਐਲਏ ਨੇ ਇਹਦੇ ਤੇ ਪਰਚਾ ਕਰਕੇ ਡੇਢ ਮਹੀਨੇ ਨੂੰ ਅੰਦਰ ਲਾਈ ਰੱਖਿਆ। ਪਰ ਅਸੀਂ ਉਹਦਾ ਵੀ ਜਵਾਬ ਦਿੱਤਾ, ਕੋਈ ਗੱਲ ਨਹੀਂ, ਬਾਬਾ ਨਾਨਕ ਕਿਰਪਾ ਕਰੂਗਾ। ਵੇਖ ਲਓ, ਇੱਧਰ ਰੌਣਕਾਂ ਲੱਗੀਆਂ ਵੀ ਉੱਧਰ ਕਾਂ ਵੀ ਨਹੀਂ ਬੋਲਦੇ। ਫਰਕ ਆਹੀ ਹੈ ਬਸ ਕੁਦਰਤ ਦਾ। ਬਾਕੀ ਤਾਂ ਡਾਕਟਰ ਸਾਹਿਬ ਬੜੇ ਪੁਰਾਣੇ ਬੰਦੇ ਐ, ਨਾ ਤੁਹਾਡੇ ਅਸੀਂ ਗੋਲਡੀ ਪੁਰਾਣਾ ਹੈ, ਨਾ ਗੋਲਡੀ ਐਸੇ ਤੁਸੀਂ ਪੁਰਾਣੇ ਹੋ। ਮੇਰੇ ਵਰਗੇ ਆਮ ਘਰ ਦਾ ਬੂਟਾ ਲਾ ਮੈਂ ਕਿੰਨਵੀਂ ਰਿਹਾ ਆਉਂਗਾ ਤੁਹਾਡੇ ਪਿੰਡ 'ਚ, ਵੇਖ ਲਓ। ਇਹ ਤੋਂ ਪਹਿਲਾਂ ਉਹ ਵੀ ਤਾਂ ਸੀ ਨਾ, ਇੰਨੀ ਰੇ ਆਉਂਦੇ ਸੀ। ਅਠਾਰਾਂ ਸੌ ਪੱਚੀ ਦੇ ਤੁਸੀਂ ਦਿੱਤੇ ਹੈ, ਅਠਾਰਾਂ ਸੌ ਪੱਚੀ ਦਿਨ ਤੁਹਾਡੇ ਵਾਸਤੇ ਕੰਮ ਕਰਾਂਗੇ। ਇੱਥੋਂ ਕੋਈ ਮੂਲੇ ਵਾਲੇ ਨੂੰ ਸੜਕ ਜਾਂਦੀ ਹੈ ਕੱਚੀ ਹੈ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਬਣ ਜੂਗੀ, ਪਾਸ ਕਰਤੀ ਹੈ।
ਇੱਕ ਹਾਂ ਡਾਂਗਾ ਡਾਂਗਾ ਨੂੰ ਪਾਸ ਕਰਤੀ ਹੈ, ਉਹ ਵੀ ਇਕੱਤੀ ਮਾਰਚ ਤੱਕ ਬਣਾ ਦੇਂਗੇ। ਮੈਂ ਭੁੱਲ ਜਾਂਦਾ ਨਾ, ਆਪਣਾ ਹਲਕੇ ਦਾ ਪਿੰਡ ਹੈ ਨਾ, ਦੂਜੇ ਤੇ ਮੈਂ ਮੂੰਹ ਜ਼ਬਾਨੀ ਗਿਣਾ ਦਿਆਂ। ਪਾਕਾਂ ਤੋਂ ਜੰਡ ਵਾਲੀ ਤੇ ਪਾਕਾਂ, ਬੰਨਾਂ ਵਾਲੇ ਤੇ ਝੋਟਿਆਂ ਲਈ, ਝੋਟਿਆਂ ਦੇ ਕੱਟਿਆਂ ਲਈ, ਕੱਟਿਆਂ ਦੇ ਚੱਕ ਡੱਬ ਵਾਲਾ ਵਨ ਵਾਲਾ, ਸਾਰੀਆਂ ਪਾਤੀਆਂ। ਠੀਕ ਹੈ ਜੀ। ਕਿਵੇਂ ਉਹ ਢਾਲ ਹੋ ਕੇ ਉਹ ਜਿੱਦਣ ਵੇਖੋ, ਜਦੋਂ ਆਪਣੀ ਗੱਲ ਹੋ ਗਈ ਸੀ, ਜਿੱਦਣ ਆ ਸੜਕਾਂ ਹੀ ਹੁਣ ਬਣਨੀਆਂ ਸ਼ੁਰੂ ਹੋਣਗੀਆਂ ਦੁਬਾਰਾ, ਢਾਲ ਵਾਲਾ ਮੈਨੂੰ ਯਾਦ ਹੈ, ਬੇਫਿਕਰ ਆਪਾਂ ਕਰਾ ਦਿਆਂਗੇ।
ਇੱਕ ਛੱਪੜ ਸਾਡਾ ਪਿੰਡ ਦਾ ਲੋਡ ਕਰੋ।
ਛੱਪੜ ਦਾ ਛੇਤੀ ਤੁਹਾਡਾ ਕੋਡ ਕੱਢ ਦਿਆਂਗੇ।
ਸਾਡਾ ਤਾਂ ਕੋਡ ਨਿਕਲਦਾ ਹੀ ਪੰਜ ਸਾਲ।
ਉਹ ਥੋੜਾ ਪ੍ਰਬੰਧਕ ਵੇਲੇ ਰੜ ਗਿਆ ਕਿੱਲੀ ਜੀ, ਨਹੀਂ ਤਾਂ ਹੁਣ ਬਣਾ ਦੇਣਾ ਸੀ ਤੁਹਾਡਾ।
ਆ ਛੱਪੜ ਮੱਲਿਆ ਹੀ ਆ ਨਾ, ਛੱਡਣਾ ਕੀ
ਹੈਂ? ਚਲੋ ਜਿਹੜਾ ਬਚਿਆ ਉਹ ਤਾਂ ਬਚਾਈਏ।
ਬਚੇਗਾ। ਪਾਣੀ ਦਾ ਉਹ ਡੁੱਬਣ ਵਾਲੇ ਦਾ ਹੋਏ ਪਿਆ ਘਰ।
ਉਹ ਤਾਂ ਜੀ ਹੁਣ ਬਾਹਰ ਨੇੜੇ ਹੀ ਹੈ ਕੰਮ ਆਪਣਾ ਦੂਜਾ, ਉਹ ਕਰਕੇ ਕਰਾ ਦੇਂਗੇ। ਔਰ ਦੂਜਾ, ਪੰਜਾਬ ਸਰਕਾਰ ਨੇ ਆਪਦੇ ਵੱਲੋਂ ਕੋਈ ਕਮੀ ਨਹੀਂ ਛੱਡੀ ਜੋ ਲੋਕਾਂ ਲਈ ਕਰ ਸਕਦੀ ਸੀ, ਚਾਹੇ ਬਿਜਲੀ ਦਾ ਮੁੱਦਾ ਸੀ, ਚਾਹੇ ਨਹਿਰੀ ਪਾਣੀ ਦਾ ਮੁੱਦਾ ਸੀ। ਖਾਲੇ ਬਣੇ ਕੋਈ ਮਾੜੇ ਮੋਟੇ? ਕਿੰਨੇ ਰਹਿ ਗਏ? ਪਾਸ ਹੋਇਆ? ਐਸਡੀਓ ਕੋਲ ਆ ਗਏ ਨੇ, ਕਰਵਾ ਦੇ ਐਤਕੀ ਨਾ। ਕੀ ਚੀੜਾ ਤੋਂ ਨਿਕਲਦੀ ਨਾ ਨਹਿਰ ਆਪਣੀ, ਉੱਥੋਂ ਲੈ ਕੇ ਤੇਈ ਕਰੋੜ ਰੁਪਇਆ ਪੰਜਾਬ ਸਰਕਾਰ ਨੇ ਸੈਂਕਸ਼ਨ ਕਰਤਾ, ਉਹਨੂੰ ਵੱਡੀ ਕਰਨ ਲੱਗਿਆ, ਨਾਲ ਦੇ ਨਾਲ ਤੁਹਾਡੇ ਖਾਲੇ ਵੀ ਪਵਾ ਦੇਂਗੇ ਵਿੱਚ। ਠੀਕ ਹੈ ਜੀ। ਨਹੀਂ ਹੁਣ ਕਰ ਦਿੰਦੇ ਜਲਦੀ ਕਰਵਾ ਚਲਵਾ ਦਿੰਦੇ ਜੀ, ਕੋਈ ਨਹੀਂ। ਬਾਕੀ ਸਾਡੇ ਦਾ ਸਿਰਫ ਇਹੀ ਤੁਹਾਨੂੰ ਬੇਨਤੀ ਹੈ, ਤਕੜੇ ਹੋ ਕੇ ਆਪਦੇ ਬੱਚਿਆਂ ਦੀ ਸਾਂਭ ਸੰਭਾਲ ਵਾਸਤੇ ਵੇਖੋ, ਸਕੂਲਾਂ 'ਚ ਪੰਜਾਬ ਸਰਕਾਰ ਨੇ ਬਹੁਤ ਅੱਗੇ ਨਾਲੋਂ ਫਰਕ ਪਾਤਾ। ਸਭ ਤੋਂ ਜ਼ਰੂਰੀ ਹੈ ਪ੍ਰਾਇਰਟੀ ਸਕੂਲ। ਜੇ ਬੱਚੇ ਪੜ੍ਹ ਗਏ ਦੇ ਪੈਰਾਂ ਤੇ ਖੜੇ ਹੋ ਤਾਂ ਤੁਹਾਨੂੰ ਕਿਸੇ ਤੋਂ ਮੰਗਣ ਦੀ ਵੀ ਲੋੜ ਨਹੀਂ। ਦੂਜੀ ਹੈ ਪ੍ਰਾਇਰਟੀ ਹੈਲਥ। ਆਪਾਂ ਨੂੰ ਪੰਜ ਪਿੰਡਾਂ ਨੂੰ ਇੱਕ ਆਪਾਂ ਨੂੰ ਲੱਗਦਾ ਹੈਲਥ ਸੈਂਟਰ ਲੱਗਦਾ ਉੱਥੇ ਮੂਲੇ ਵਾਲੀ, ਉੱਥੇ ਪੈਂਤੀ ਲੱਖ ਰੁਪਏ ਲਾ ਕੇ ਨਾ ਮਿੰਨੀ ਹਸਪੀਟਲ ਬਣਾਈ ਜਾਂਦੇ ਆ, ਜਿਹਦੇ ਸਾਰੇ ਟੈਸਟ ਹੋਇਆ ਕਰਨਗੇ ਔਰ ਪ੍ਰੋਪਰ ਡਾਕਟਰ ਹੋਇਆ ਕਰੂਗਾ, ਸਾਰੀਆਂ ਦਵਾਈਆਂ ਫ੍ਰੀ ਮਿਲਿਆ ਕਰਨਗੀਆਂ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਨੇ ਦਸ ਲੱਖ ਦਾ ਜਿਹੜਾ ਬੀਮਨ ਜੀਵਨ ਬੀਮਾ ਮੁੱਖ ਮੰਤਰੀ ਜਿਹੜੇ ਕਾਰਡ ਹੈ, ਉਹ ਅਗਲੇ ਹਫਤੇ ਤੋਂ ਸ਼ੁਰੂ ਹੋ ਰਿਹਾ ਹੈ। ਉਹ ਤੋਂ ਬਾਅਦ ਜਿੱਥੋਂ ਮਰਜ਼ੀ ਆਪਦਾ ਇਲਾਜ ਕਰਾ ਲਓ, ਦਸ ਲੱਖ ਤੱਕ ਸਾਰੇ ਹੀ ਫ੍ਰੀ ਹੈ। ਔਰ ਲਾਸਟ, ਆਪਾਂ ਲਾਲ ਲਕੀਰ 'ਤੇ ਬੈਠੇ ਹਾਂ। ਪੰਜਾਬ ਸਰਕਾਰ ਜਿੱਥੇ ਜਿੱਥੇ ਕੋਈ ਬੈਠਾ ਹੈ ਉਹਨੂੰ ਓਨੀ ਓਨੀ ਰਜਿਸਟਰੀ ਕਰਾ ਕੇ ਉਹਨੂੰ ਪੱਕੀਆਂ ਮਾਲਕੀ ਅਧਿਕਾਰ ਦੇ ਰਹੀ ਹੈ। ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ। ਔਰ ਤੁਹਾਡੇ ਜਿਹੜੇ ਮਕਾਨ ਰਹਿੰਦੇ, ਜਿਹੜੇ ਅਪਲਾਈ ਹੋਏ ਸੀ ਪਿੱਛੇ ਜੇ ਆਪਾਂ ਕਰੇ ਸੀ, ਜਨਵਰੀ ਲਾਸਟ ਵਿੱਚ ਤੁਹਾਡੇ ਮਕਾਨਾਂ ਦੇ ਸਾਰੇ ਪੈਸੇ ਆਣਗੇ। ਸ਼ਹਿਰਾਂ ਦੇ ਆ ਗਏ, ਜਲਾਲਾਬਾਦ ਵੀ ਆ ਗਿਆ, ਅਰਨੀ ਵਾਲਾ ਵੀ ਆ ਗਿਆ। ਉਧਰ ਗੱਲ ਹੋਈ ਸੀ, ਉਹ ਕਹਿੰਦੇ ਸੀ ਜਨਵਰੀ ਲਾਸਟ ਜਿਹੜਾ ਰੂਰਲ ਬੈਲਟ ਹੈ, ਪਿੰਡਾਂ ਦੀ ਬੈਲਟ ਹੈ, ਉਹਨਾਂ ਦੇ ਮਕਾਨ ਆ ਜਾਣਗੇ, ਹਰ ਬੰਦੇ ਦਾ ਮਕਾਨ ਉਹਦੇ ਘਰੇ ਪਹੁੰਚਦਾ ਕਰ ਦੇਣਗੇ। ਇਸ ਗੱਲ ਦੀ ਵੀ ਤੁਹਾਨੂੰ ਮੁਬਾਰਕਬਾਦ।
ਪੇਪਰ ਮਿਲਨੇ ਆ, ਇੱਕ ਇੱਧਰ ਤੇ ਇੱਕ ਇੱਧਰ। ਜੇ ਦੋਵੇਂ ਕਿਰਪਾ ਕਰ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤਕੜੇ ਹੋ ਕੇ ਚੌਦਾਂ ਤਰੀਕ ਨੂੰ ਦੋ ਬੈਲਟ ਪੇਪਰ ਹੈ, ਦੋਵਾਂ ਤੇ ਠੱਪਾ ਠਾ ਠੱਪੇ ਲੱਗਣੇ। ਐਤਕੀ ਵੋਟਾਂ ਉਂਗਲ ਨਾਲ ਨਹੀਂ ਪੈਣੀਆਂ, ਠੱਪਾ ਲੱਗਣਾ ਹੈ। ਦੋਵੇਂ ਭਰਾ ਤਕੜੇ ਹੋ ਕੇ ਹਿੰਮਤ ਮਾਰਦੇ ਜੀ। ਇਹਨੇ ਕਹਿੰਦਾ ਸਭ ਦਾ ਧੰਨਵਾਦ। ਬਾਕੀ ਨਾ ਤੁਹਾਡੇ ਤੋਂ ਪਹਿਲਾਂ ਪਛਾਣ ਨਾ ਗਾਂਢ ਦੇ। ਇਨਕਲਾਬ ਅਗਲੀ ਵਾਰੀ ਜਦੋਂ ਆਇਆ, ਉਦੋਂ ਪਹਿਲਾਂ ਪਹਿਲਾਂ ਤੇ ਸ਼ੈੱਡ ਦੀ ਪ੍ਰਪੋਜ਼ਲ ਪਵਾ ਕੇ ਲਿਆਉਂਗਾ।
ਜਿੰਦਾਬਾਦ।
ਠੀਕ ਹੈ ਜੀ ਅੰਕਲ? ਸ਼ੈੱਡ ਕਿਹਾ ਸੀ ਪਿਛਲੀ ਵਾਰ, ਤੁਸੀਂ ਯਾਦ ਹੈ ਮੈਨੂੰ। ਇੱਥੇ ਇੰਨੇ ਚ ਜਵਾਨ ਕਰਕੇ ਚੱਲਿਆ, ਜਿੱਦਣ ਕੰਮ ਨਿਬੜ ਗਿਆ, ਦੋ ਮਤੇ ਪੈਣੇ ਸਭ ਤੋਂ ਜ਼ਰੂਰੀ। ਇੱਕ ਤਾਂ ਪੈਣਾ ਹੈ ਪੰਜ ਪੰਜ ਮਰਲੇ ਪਲਾਟਾਂ ਲਾਓ, ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦਾ ਮਤਾ ਪੈਂਦਾ ਹੈ। ਠੀਕ ਹੈ ਜੀ? ਇੱਕ ਤਾਂ ਤੁਹਾਨੂੰ ਪਲਾਟ ਦੇਣੇ ਵੰਡ ਕੇ ਦੇਣੇ। ਇਹਨੇ ਕਹਿੰਦਾ ਸਭ ਦਾ ਧੰਨਵਾਦ। ਇਨਕਲਾਬ, ਆਮ ਆਦਮੀ ਪਾਰਟੀ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਘਟੇ ਵਧੇ ਤੇ ਬਣਾਓਗੇ ਤੇ ਇਹਨਾਂ ਤੋਂ ਵੀ ਲੈ ਲੈ ਇਹਨਾਂ ਕੋਈ ਹਿਸਾਬ ਕਿਤਾਬ ਸਾਰਾ ਕਿ ਮੇਰੇ ਕੋਲ।